ਤੇ ਦੇਖੋ ਤੁਸੀਂ, ਉਹਨੇ ਕਿਹਾ ਵਜ਼ੀਰ ਖਾਨ ਨੇ ਕਿ ਤੁਸੀਂ ਧਰਮ ਬਦਲ ਲਓ ਬਸ, ਹੋਰ ਕੁਝ ਨਹੀਂ ਮੰਗਦਾ ਸੀ ਉਹ। ਪਰ ਧਰਮ ਨੂੰ ਸਭ ਤੋਂ ਵੱਧ ਕੇ ਰੱਖਿਆ 5 ਸਾਲ ਦੀ ਉਮਰ 'ਚ, 7 ਸਾਲ ਦੀ ਉਮਰ 'ਚ, ਜਿੱਥੇ ਆਪਾਂ ਅੱਜ ਧਰਮ ਨੂੰ ਸਮਝਦੇ ਹਾਂ ਕਿ ਵੀ ਕੋਈ ਨਹੀਂ, ਸਵੇਰੇ ਉੱਠੇ ਤਾਂ ਕ੍ਰਿਸਚਨ ਬਣ ਗਏ, ਦੁਪਹਿਰੇ ਉੱਠੇ ਤਾਂ ਕੁਝ ਹੋਰ ਬਣ ਗਏ, ਸ਼ਾਮ ਨੂੰ ਉੱਠੇ ਤਾਂ ਕੁਝ ਹੋਰ ਬਣ ਗਏ। ਲੜਾਈ ਪ੍ਰੈਜ਼ੈਂਟ ਦੀ ਹੈ ਕਿ ਅਸੀਂ ਕੀ ਕਰ ਰਹੇ ਹਾਂ। ਵਜੂਦ ਤਾਂ ਸਾਡਾ ਉਹ ਬਣਾ ਗਏ, ਉਹਨੂੰ ਸਾਹਮਣਾ ਤਾਂ ਅਸੀਂ ਹੈ। ਉਹ ਲੜ ਕੇ ਗਏ, ਸ਼ਹਾਦਤਾਂ ਤਾਂ ਉਹਨਾਂ ਨੇ, ਆਪਾਂ ਕੀ ਕਰ ਰਹੇ ਹਾਂ? ਆਪਾਂ ਤਾਂ ਕੋਈ ਸ਼ਹਾਦਤ ਨਹੀਂ ਦਿੱਤੀ, ਆਪਾਂ ਤਾਂ ਸਿਰਫ ਗੱਲਾਂ ਕਰ ਰਹੇ ਹਾਂ।
ਠੀਕ ਹੈ ਕਿ ਜੋ ਕੁਝ ਪਹਿਲਾਂ ਹੋ ਗਿਆ ਉਹਨੂੰ ਸਾਂਭਣ ਦੀ ਹੈ, ਅੱਜ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ 'ਚ ਮਿਲਾਵਟ ਕਰਨ ਦੀ।
ਤੁਸੀਂ ਦੇਖੋ ਨਾ, ਸਿੱਖੀ ਦੀ ਗੱਲ ਕਰੀਏ ਨਾ ਤਾਂ ਸਿਰਫ ਔਰ ਸਿਰਫ ਬਲੀਦਾਨ ਦੀ ਗੱਲ ਹੋਣੀ ਚਾਹੀਦੀ ਆ, ਗੁਰੂ ਦੇ ਲੰਗਰ ਦੀ ਗੱਲ ਹੋਣੀ ਚਾਹੀਦੀ ਹੈ, ਦਸਤਾਰ ਦੀ ਗੱਲ ਹੋਣੀ ਚਾਹੀਦੀ ਆ। ਵੀ ਸਿੱਖੀ ਤਾਂ ਸਿਰਫ ਵੰਡ ਕੇ ਲੰਗਰ ਛਕਣਾ, ਮਿਲ ਕੇ ਬਹਿਣਾ ਤੇ ਗੁਰੂ ਸਾਹਿਬ ਦੀ ਨਜ਼ਰ 'ਚ ਕੋਈ ਛੋਟਾ ਵੱਡਾ ਨਹੀਂ। ਬੰਦੂਕਾਂ ਕਿੱਥੋਂ ਆ ਗਈਆਂ?
ਤਾਂ ਸਭ ਕੁਝ ਸਾਜ਼ਿਸ਼ਾਂ ਤਾਂ ਹੋ ਰਹੀਆਂ ਨੇ, ਚਾਹੇ ਕਿਸੇ ਵੀ ਪਾਸੋਂ ਹੋ ਰਹੀਆਂ ਨੇ, ਫਿਰ ਉਹ ਸਾਜ਼ਿਸ਼ਾਂ ਅੱਜ ਕਾਮਯਾਬ ਵੀ ਹੋ ਰਹੀਆਂ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਾਨੂੰ, ਚਮਕੌਰ ਦੀ ਗੜੀ ਸਾਨੂੰ, ਸਰਹੰਦ ਦੀਆਂ ਕੰਧਾਂ ਸਾਨੂੰ, ਠੰਡਾ ਬੁਰਜ ਮਾਤਾ ਗੁਜਰੀ ਸਾਨੂੰ, ਸਾਡੇ ਬੱਚਿਆਂ ਨੂੰ ਯਾਦ ਨਹੀਂ ਹੈ, ਯਾਦ ਕਰਾਉਣਾ ਪੈ ਰਿਹਾ।
ਸਾਡੇ 'ਚ ਜਿਹੜਾ ਬਲੱਡ ਹੈ ਉਹ ਹੈਗਾ ਤਾਂ ਉਹਨਾਂ ਨੂੰ ਨਾ।
ਬਿਲਕੁਲ,
ਇਹ ਕਿਸੇ ਚੀਜ਼ ਨੂੰ ਭੁੱਲ ਸਕਦਾ ਹੈ ਪਰ ਉਹਨਾਂ ਦੇ ਖਿਲਾਫ ਜਾਂ ਬਾਗੀ ਨਹੀਂ ਹੋ ਸਕਦਾ।
ਕੀ ਬਾਤ ਹੈ, ਯਾਦ ਕਰੋ।
ਬਸ ਯਾਦ ਕਰਾਉਣਾ, ਯਾਦ ਕਰਾਉਣਾ ਹੈ ਤੇ ਯਾਦ ਕਰਾਉਣ ਲਈ ਤੁਸੀਂ, ਮੈਂ, ਆਪਾਂ ਸਾਰੇ ਲੱਗੇ ਹੋਏ ਹਾਂ। ਉਹ ਸਰਸਾ ਨਦੀ ਦਾ ਠੰਡਾ ਪਾਣੀ, ਮੈਂ 4 ਦਿਨ ਪਹਿਲਾਂ ਇੰਨਾ ਰੋਇਆ, ਮੈਂ ਸੱਚੀ ਦੱਸਾਂ, ਅੱਜ ਮੇਰੇ ਮੁੰਡੇ ਦਾ ਜਨਮ ਦਿਨ ਹੈ, ਉਹ ਮੈਂ ਮਨਾ ਨਹੀਂ ਰਿਹਾ, ਉਹਨੂੰ ਸੈਲੀਬ੍ਰੇਟ ਨਹੀਂ ਕਰ ਰਿਹਾ ਕਿਉਂਕਿ ਇਹ ਦਿਨ ਚੱਲ ਰਹੇ ਨੇ, ਮੇਰਾ ਮਨ ਨਹੀਂ ਕਰ ਰਿਹਾ।
ਬਿਲਕੁਲ,
ਕਿੱਥੇ ਇਦਾਂ ਦੇ ਬਲੀਦਾਨ ਹੋਏ ਕਿ ਇੱਕ ਬੱਚਾ ਆਪਣੇ ਪਿਤਾ ਦੇ ਸਿਰ ਨੂੰ ਲੈ ਕੇ ਦਿੱਲੀ ਤੋਂ ਵਾਪਸ ਆ ਰਿਹਾ ਹੈ? ਕਿਤੇ ਸੁਣਿਆ ਕਿਸੇ ਨੇ, ਕਦੇ ਦੇਖਿਆ ਕਿਸੇ ਨੇ? ਇਹ ਸੋਚਣ ਵਾਲੀ ਗੱਲਾਂ ਨੇ ਇਹ।
ਤੁਹਾਨੂੰ ਤੁਹਾਡੇ ਕੋਈ ਵੀਰ, ਹਿੰਦੂ ਵੀਰ ਇਹ ਨਹੀਂ ਕਹਿੰਦੇ ਯਾਰ ਤੂੰ ਧਰਮ ਤੋਂ ਬਾਹਰ ਦੀਆਂ ਗੱਲਾਂ ਕਰਦਾ, ਤੂੰ ਇਤਰਾਜ਼ ਨਹੀਂ ਕੋਈ ਪ੍ਰਗਟਾਉਂਦਾ?
और सनातन में कोई होकर कोई कहे कि तू सिक्खी की बात करता है और तुझे नहीं करनी चाहिए, तो उससे बड़ा महामूर्ख कोई नहीं इस धरती पे।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਹਰ ਕੋਈ ਵਿਅਕਤੀ ਆਪਣੇ ਤਰੀਕੇ ਦੇ ਨਾਲ ਸ਼ਹੀਦੀਆਂ ਨੂੰ, ਇਹਨਾਂ ਸ਼ਹਾਦਤਾਂ ਨੂੰ ਸਿਜਦਾ ਕਰ ਰਿਹਾ ਆ, ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸਜਦਾ ਕਰ ਰਿਹਾ, ਸਿੰਘਾਂ ਦੀ ਸ਼ਹਾਦਤ ਨੂੰ ਸਜਦਾ ਕਰ ਰਿਹਾ। ਤੇ ਇਸੇ ਵਿੱਚ ਕਨ੍ਹਈਆ ਮਿੱਤਲ ਜੀ, ਜੋ ਜਾਗਰਣ ਦੇ ਜ਼ਰੀਏ, ਕੀਰਤਨ ਦੇ ਜ਼ਰੀਏ, ਆਪਣੇ ਗਾਇਕੀ ਦੇ ਫਨ ਦੇ ਨਾਲ ਸ਼ਹੀਦੀਆਂ ਨੂੰ ਸਿਜਦਾ ਕਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਬੱਚਿਆਂ ਨੂੰ ਪੜ੍ਹਾਇਆ ਕੀ ਜਾ ਰਿਹਾ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਰੋਸਿਆ ਕੀ ਜਾ ਰਿਹਾ, ਸਾਨੂੰ ਇਹ ਸ਼ਹੀਦੀਆਂ ਯਾਦ ਰੱਖਣੀਆਂ ਚਾਹੀਦੀਆਂ ਨੇ। ਮੇਰੇ ਨਾਲ ਕਨ੍ਹਈਆ ਮਿੱਤਲ ਜੀ ਨੇ। ਮਿੱਤਲ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
Thank you, ਜੈ ਸਿਆ ਰਾਮ, ਸਤਿ ਸ਼੍ਰੀ ਅਕਾਲ।
ਕਨ੍ਹਈਆ ਜੀ, ਸ਼ਹੀਦੀਆਂ ਦਾ ਦਿਹਾੜਾ, ਇਹੋ ਜਿਹੀ ਮਿਸਾਲ ਨਹੀਂ ਕਿਤੇ, ਇਹੋ ਜਿਹੀ ਉਦਾਹਰਨ ਨਹੀਂ ਕਿਤੇ, ਇਹੋ ਜਿਹਾ ਇਤਿਹਾਸ ਦੇ ਵਿੱਚ ਸ਼ਹੀਦੀ ਨਹੀਂ ਕਿਤੇ। ਤਾਂ ਪਰ ਇਹਨਾਂ ਦਿਨਾਂ ਦੇ ਦੌਰਾਨ ਜਿਸ ਤਰੀਕੇ ਦੇ ਵਰਤਾਰੇ ਆਲੇ ਦੁਆਲੇ ਹੁੰਦੇ ਨੇ, ਉਹ ਵੀ ਕਿਤੇ ਨਾ ਕਿਤੇ ਚੁੱਭਦੇ ਨੇ। ਤੁਸੀਂ ਵੀ ਆਪਦੇ ਤਰੀਕੇ ਦੇ ਨਾਲ ਯਾਦ ਕਰਦੇ ਹੋ। ਸੋ ਤੁਸੀਂ ਗੱਲ ਕਰ ਰਹੇ ਸੀ ਕਿ ਇਤਿਹਾਸ ਪੜ੍ਹਾਉਣਾ ਜ਼ਰੂਰੀ ਹੈ ਬੱਚਿਆਂ ਨੂੰ, ਸਾਡੇ ਬੱਚਿਆਂ ਨੂੰ ਸਾਡੇ ਅਸਲ ਵਜੂਦ ਤੋਂ ਪਾਸੇ ਕੀਤਾ ਜਾ ਰਿਹਾ।
ਜਦੋਂ ਵੀ ਕੋਈ ਪੀੜ੍ਹੀ ਕੰਮ ਕਰਦੀ ਹੈ ਜਾਂ ਕੋਈ ਜਨਰੇਸ਼ਨ ਕੰਮ ਕਰਦੀ ਹੈ, ਤਾਂ ਉਹਦੇ 'ਚ ਸਟੱਡੀਜ਼ ਦਾ ਬਹੁਤ ਮਹੱਤਵ ਹੈ। ਘਰ ਦੀ ਜਿਹੜੀ ਘਰ ਨੂੰ ਚਲਾਉਣ ਵਾਲੀ ਹੁੰਦੀ ਹੈ, ਉਹ ਵੀ ਆਪਣੇ ਬੱਚਿਆਂ ਦੀ ਕਿਤਾਬਾਂ ਨੂੰ ਪੜ੍ਹਾਉਂਦੀ ਹੈ ਉਹਨੂੰ, ਤੇ ਉਹ ਖੁਦ ਵੀ ਇਹਦਾ ਮਤਲਬ ਉਹਨੂੰ ਪੜ੍ਹਦੀ ਹੈ।
ਪੜ੍ਹਦੀ।
ਤਾਂ ਬੁੱਕਸ 'ਚ ਜਿਹੜਾ ਕੁਝ ਵੀ ਲਿਖਿਆ ਹੋਊਗਾ, ਉਹ ਉਹਦੇ ਤੇ ਵੀ ਅਸਰ ਕਰੂਗਾ ਤੇ ਉਹਦੇ ਬੱਚਿਆਂ ਤੇ ਵੀ ਅਸਰ ਕਰੂਗਾ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਸਟੱਡੀਜ਼ ਦੀ, ਤਾਂ ਸਕੂਲ 'ਚ ਜਿਹੜਾ ਇਤਿਹਾਸ ਹੈ ਸਾਡਾ, ਉਹ ਕੁਝ ਹੋਰ ਹੀ ਪੜ੍ਹਾਇਆ ਜਾ ਰਿਹਾ, ਜਿਨ੍ਹਾਂ ਨੇ ਇਸ ਦੇਸ਼ ਲਈ ਕੁਝ ਨਹੀਂ ਕੀਤਾ, ਸਿਰਫ ਬਲੀਦਾਨ ਲਏ, ਲੋਕਾਂ ਦਾ ਨਰਸੰਹਾਰ ਕੀਤਾ, ਮੰਦਰ ਤੋੜੇ, ਧਰਮ ਪਰਿਵਰਤਨ ਕੀਤਾ। ਉਹਨਾਂ ਨੂੰ ਅਸੀਂ ਦੇਖਦੇ ਹਾਂ ਟੀਵੀ ਤੇ, ਕਦੇ ਜੋਧਾ ਅਕਬਰ ਬਣ ਕੇ ਮੂਵੀਜ਼ ਦਿਖਦੀ ਨੇ ਸਾਨੂੰ, ਕਦੇ ਕਿਸੇ ਦਾ ਰੋਲ ਦਿਖਦਾ। ਪਰ ਇਹ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਪੂਰੇ ਵਿਸ਼ਵ 'ਚ ਧਰਤੀ ਤੇ ਸਭ ਤੋਂ ਛੋਟੀ ਉਮਰ 'ਚ ਸਭ ਤੋਂ ਬੜਾ ਬਲੀਦਾਨੀ ਜਿਹਨੂੰ ਕਹਿੰਦੇ ਆ, ਉਹ ਇਹ ਫਤਿਹ ਸਿੰਘ ਜੀ ਤੇ ਉਹਦੇ ਬਾਅਦ ਜੋਰਾਵਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਮਾਤਾ ਗੁਜਰੀ, ਜਿਹੜੀ ਕਿ ਇਹ ਠੰਡ ਦੇ ਦਿਨਾਂ 'ਚ ਅਸੀਂ ਮਹਿਸੂਸ ਕਰ ਰਹੇ ਹਾਂ, ਇਹ ਜੈਕਟ ਪਾ ਰਹੇ ਹਾਂ, ਅੰਦਰ ਇਨਰ ਪਾ ਰਹੇ ਹਾਂ, ਤੇ ਉਹਨਾਂ ਨੂੰ ਬੁਰਜ 'ਚ ਰੱਖਿਆ ਗਿਆ, ਜਿਹੜਾ ਬਿਲਕੁਲ ਠੰਡਾ ਬੁਰਜ ਸੀਗਾ, ਕਿਵੇਂ ਉਹਨਾਂ ਨੇ ਰਾਤਾਂ ਕੱਟੀਆਂ ਹੋਣੀਆਂ।
ਬਾਬਾ ਫਤਿਹ ਸਿੰਘ।
ਤੇ ਦੇਖੋ ਤੁਸੀਂ, ਉਹਨੇ ਕਿਹਾ ਵਜ਼ੀਰ ਖਾਨ ਨੇ ਕਿ ਤੁਸੀਂ ਧਰਮ ਬਦਲ ਲਓ ਬਸ, ਹੋਰ ਕੁਝ ਨਹੀਂ ਮੰਗਦਾ ਸੀ ਉਹ, ਪਰ ਧਰਮ ਨੂੰ ਸਭ ਤੋਂ ਵੱਧ ਕੇ ਰੱਖਿਆ 5 ਸਾਲ ਦੀ ਉਮਰ 'ਚ, 7 ਸਾਲ ਦੀ ਉਮਰ 'ਚ। ਜਿੱਥੇ ਆਪਾਂ ਅੱਜ ਧਰਮ ਨੂੰ ਸਮਝਦੇ ਹਾਂ ਕਿ ਵੀ ਕੋਈ ਨਹੀਂ, ਸਵੇਰੇ ਉੱਠੇ ਤਾਂ ਕ੍ਰਿਸਚਨ ਬਣ ਗਏ, ਦੁਪਹਿਰੇ ਉੱਠੇ ਤਾਂ ਕੁਝ ਹੋਰ ਬਣ ਗਏ, ਸ਼ਾਮ ਨੂੰ ਉੱਠੇ ਤਾਂ ਕੁਝ ਹੋਰ ਬਣ ਗਏ। ਇਹ ਬਲੀਦਾਨ ਦਿੱਤੇ ਗਏ ਨੇ ਇਹਨਾਂ ਨੂੰ, ਜਿਹੜੇ ਸਾਡੇ ਪੂਰਵਜ ਬੈਠੇ ਨੇ ਉੱਤੇ। ਮੈਂ ਅਕਸਰ ਬੋਲਦਾ ਕਿ ਅੱਜ ਜੇ ਮੈਂ ਹਿੰਦੂ ਹੈਗਾ, ਜੇ ਮੈਂ ਕ੍ਰਿਸਚਨ ਬਣ ਜਾਂਦਾ, ਤਾਂ ਮੇਰੇ ਜਿਹੜੇ ਉੱਪਰ ਬੈਠੇ ਨੇ ਸਾਹਿਬ, ਮੇਰੇ ਜਿਹੜੇ ਪੂਰਵਜ ਬੈਠੇ ਨੇ ਉੱਤੇ ਰੋਂਦੇ ਹੋਣਗੇ ਕਿ ਮੈਂ ਕੀ ਛੱਡ ਕੇ ਗਿਆ ਸੀ ਤੇ ਕੀ ਬਣ ਗਿਆ।
ਲੜਾਈ ਤਾਂ ਵਜੂਦ ਦੀ ਹੈ ਨਾ।
ਵਜੂਦ ਦੀ ਲੜਾਈ ਨਹੀਂ ਹੈ, ਲੜਾਈ ਵਜੂਦ ਦੀ ਨਹੀਂ ਹੈ ਬਿਲਕੁਲ ਵੀ, ਲੜਾਈ ਪ੍ਰੈਜ਼ੈਂਟ ਦੀ ਹੈ ਕਿ ਅਸੀਂ ਕੀ ਕਰ ਰਹੇ ਹਾਂ। ਵਜੂਦ ਤਾਂ ਸਾਡਾ ਉਹ ਬਣਾ ਗਏ, ਉਹਨੂੰ ਸਾਂਭਣਾ ਤਾਂ ਅਸੀਂ ਹੈ। ਉਹ ਲੜ ਕੇ ਗਏ, ਸ਼ਹਾਦਤਾਂ ਤਾਂ ਉਹਨਾਂ ਨੇ, ਆਪਾਂ ਕੀ ਕਰ ਰਹੇ ਹਾਂ? ਆਪਾਂ ਤਾਂ ਕੋਈ ਸ਼ਹਾਦਤ ਨਹੀਂ ਦਿੱਤੀ, ਆਪਾਂ ਤਾਂ ਸਿਰਫ ਗੱਲਾਂ ਕਰ ਰਹੇ ਨੇ। ਭਗਤ ਸਿੰਘ ਦੀਆਂ ਆਪਾਂ ਗੱਲਾਂ ਕਰ ਸਕਦੇ ਨੇ, ਪਰ ਸ਼ਹਾਦਤ ਤਾਂ ਉਹਨਾਂ ਨੇ ਦਿੱਤੀ, ਲੜਾਈ ਤਾਂ ਵਜੂਦ ਲਈ ਉਹਨਾਂ ਨੇ ਲੜੀ। ਹੁਣ ਸਾਡੀ ਲੜਾਈ ਵਜੂਦ ਨੂੰ ਬਚਾਉਣ ਦੀ ਹੈ ਕਿ ਵਜੂਦ ਨੂੰ ਕਿਵੇਂ ਬਚਾ ਕੇ ਰੱਖਿਆ ਜਾ ਸਕੇ, ਕਿਵੇਂ ਆਪਣੇ ਗੁਰੂ ਘਰ ਨੂੰ ਅਸੀਂ ਸਾਂਭ ਸਕਦੇ ਹਾਂ, ਕਿਵੇਂ ਮੰਦਿਰਾਂ ਨੂੰ ਆਪਾਂ ਸਾਂਭ ਸਕਦੇ ਹਾਂ। ਧਰਮ ਕੋਈ ਗਲਤ ਨਹੀਂ ਹੈ, ਧਰਮ ਸਾਰੇ ਵਧੀਆ ਨੇ, ਆਪਣੀ ਆਪਣੀ ਥਾਵਾਂ ਤੇ ਕੰਮ ਕਰ ਰਹੇ ਨੇ। ਜਦੋਂ ਬਾਬਾ ਨਾਨਕ ਜੀ ਹੋਏ, ਉਸ ਸਮੇਂ 500 ਸਾਲ ਪਹਿਲਾਂ ਸਾਡੇ ਗੋਸਵਾਮੀ ਤੁਲਸੀਦਾਸ ਜੀ ਹੋਏ, ਸਾਡੀ ਰਾਮਚਰਿਤ ਮਾਨਸ ਲਿਖੀ ਗਈ। ਤਾਂ ਧਰਮ ਸਾਰੇ ਵਧੀਆ ਨੇ, ਪਰ ਲੜਾਈ ਵਜੂਦ ਦੀ ਨਹੀਂ ਹੈ। ਮੈਂ ਫੇਰ ਕਹਿ ਰਿਹਾ, ਲੜਾਈ ਇਹਨੂੰ ਸਾਂਭਣ ਦੀ ਹੈ, ਇਹਨੂੰ ਸਾਂਭ ਕੇ ਰੱਖੀਏ।
ਮਿੱਤਲ ਸਾਹਿਬ, ਤੁਹਾਡੀ ਬਿਲਕੁਲ ਬਿਲਕੁਲ ਠੀਕ ਹੈ ਕਿ ਜੋ ਕੁਝ ਪਹਿਲਾਂ ਹੋ ਗਿਆ ਉਹਨੂੰ ਸਾਂਭਣ ਦੀ ਹੈ, ਅੱਜ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ 'ਚ ਮਿਲਾਵਟ ਕਰਨ ਦੀ।
ਤੁਸੀਂ ਦੇਖੋ ਨਾ, ਸਿੱਖੀ ਦੀ ਗੱਲ ਕਰੀਏ ਨਾ ਤਾਂ ਸਿਰਫ ਔਰ ਸਿਰਫ ਬਲੀਦਾਨ ਦੀ ਗੱਲ ਹੋਣੀ ਚਾਹੀਦੀ ਆ, ਗੁਰੂ ਦੇ ਲੰਗਰ ਦੀ ਗੱਲ ਹੋਣੀ ਚਾਹੀਦੀ ਹੈ, ਦਸਤਾਰ ਦੀ ਗੱਲ ਹੋਣੀ ਚਾਹੀਦੀ ਆ, ਹਾਂ, ਪੰਜ ਪਿਆਰਿਆਂ ਦੀ ਗੱਲ ਹੋਣੀ ਚਾਹੀਦੀ ਹੈ। ਉਹਦੇ ਹਟ ਕੇ ਅਸੀਂ ਗੱਲ ਕਰ ਰਹੇ ਸ਼ਰਾਬਾਂ ਦੀਆਂ, ਬੰਦੂਕਾਂ ਦੀਆਂ, ਗਾਲਾਂ ਕੱਢਣ ਦੀਆਂ। ਇਹ ਕਿਹੜਾ ਕਲਚਰ ਅਸੀਂ ਦਿਖਾ ਰਹੇ ਹਾਂ? ਤਾਂ ਸਿੱਖੀ ਹੈ ਹੀ ਨਹੀਂ। ਸਿੱਖੀ ਤਾਂ ਜਿਹੜਾ ਮੈਂ ਸੋਚਦਾ ਕਿ ਵੀ ਸਿੱਖੀ ਤਾਂ ਸਿਰਫ ਵੰਡ ਕੇ ਲੰਗਰ ਛਕਣਾ, ਮਿਲ ਕੇ ਬਹਿਣਾ ਤੇ ਗੁਰੂ ਸਾਹਿਬ ਦੀ ਨਜ਼ਰ 'ਚ ਕੋਈ ਛੋਟਾ ਵੱਡਾ ਨਹੀਂ। ਬੰਦੂਕਾਂ ਕਿੱਥੋਂ ਆ ਗਈਆਂ? ਇਹ ਤਾਂ ਬਚਾਵ ਲਈ ਗੁਰੂ ਸਾਹਿਬ ਨੇ ਤਲਵਾਰਾਂ ਚੁੱਕਣ ਨੂੰ ਕਿਹਾ ਸੀ। ਅਸੀਂ ਵੀ ਕਹਿੰਦੇ ਆ ਕਿ ਵੀ ਜੇ ਧਰਮ ਤੇ ਕੋਈ ਹਾਨੀ ਆਵੇ ਤਾਂ ਤਲਵਾਰ ਚੁੱਕ ਕੇ ਬਹਿਣਾ ਚਾਹੀਦਾ। ਹਰ ਘਰ 'ਚ ਹਰ ਬੰਦੇ ਕੋਲ ਸ਼ਸਤਰ ਹੋਣਾ ਚਾਹੀਦਾ ਤਾਂ ਕਿ ਆਪਣੇ ਧਰਮ ਦੀ ਰੱਖਿਆ ਵਾਸਤੇ।
ਪਰ ਕਿਤੇ ਨਾ ਕਿਤੇ ਮਤਲਬ ਸਭ ਕੁਝ ਸਾਜ਼ਿਸ਼ਾਂ ਤਾਂ ਹੋ ਰਹੀਆਂ ਨੇ, ਚਾਹੇ ਕਿਸੇ ਵੀ ਪਾਸੋਂ ਹੋ ਰਹੀਆਂ ਨੇ, ਫਿਰ ਉਹ ਸਾਜ਼ਿਸ਼ਾਂ ਅੱਜ ਕਾਮਯਾਬ ਵੀ ਹੋ ਰਹੀਆਂ ਨੇ ਕਿ ਛੋਟੇ ਸ਼ਹੀਦ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਾਨੂੰ, ਚਮਕੌਰ ਦੀ ਗੜ੍ਹੀ ਸਾਨੂੰ, ਸਰਹੰਦ ਦੀਆਂ ਕੰਧਾਂ ਸਾਨੂੰ, ਠੰਡਾ ਬੁਰਜ ਮਾਤਾ ਗੁਜਰੀ ਸਾਨੂੰ, ਸਾਡੇ ਬੱਚਿਆਂ ਨੂੰ ਯਾਦ ਨਹੀਂ ਹੈ, ਯਾਦ ਕਰਾਉਣਾ ਪੈ ਰਿਹਾ, ਬੜਾ ਔਖਾ ਯਾਦ ਕਰਾਉਣਾ।
ਔਖਾ ਨਹੀਂ ਹੈ, ਕਿਉਂਕਿ ਆਪਾਂ ਵੀ ਤਾਂ ਉਹਨਾਂ ਗੁਰੂ ਸਾਹਿਬ ਦੀ ਸੰਤਾਨ ਹੈਗੇ ਹਾਂ। ਸਾਡੇ 'ਚ ਜਿਹੜਾ ਬਲੱਡ ਹੈ ਉਹ ਹੈਗਾ ਤਾਂ ਉਹਨਾਂ ਦਾ ਨਾ। ਇਹ ਕਿਸੇ ਚੀਜ਼ ਨੂੰ ਭੁੱਲ ਸਕਦਾ ਹੈ ਪਰ ਉਹਨਾਂ ਦੇ ਖਿਲਾਫ ਜਾਂ ਬਾਗੀ ਨਹੀਂ ਹੋ ਸਕਦਾ।
ਕੀ ਬਾਤ!
ਬਸ ਯਾਦ ਕਰਾਉਣਾ ਹੈ।
ਯਾਦ ਕਰਾਉਣਾ।
ਯਾਦ ਕਰਾਉਣਾ ਹੈ ਤੇ ਯਾਦ ਕਰਾਉਣ ਲਈ ਤੁਸੀਂ, ਮੈਂ, ਆਪਾਂ ਸਾਰੇ ਲੱਗੇ ਹੋਏ ਹਾਂ। ਉਹ ਸਰਸਾ ਨਦੀ ਦਾ ਠੰਡਾ ਪਾਣੀ। ਮੈਂ 4 ਦਿਨ ਪਹਿਲਾਂ ਇੰਨਾ ਰੋਇਆ, ਮੈਂ ਸੱਚੀ ਦੱਸਾਂ। ਅੱਜ ਮੇਰੇ ਮੁੰਡੇ ਦਾ ਜਨਮ ਦਿਨ ਹੈ, ਉਹ ਮੈਂ ਮਨਾ ਨਹੀਂ ਰਿਹਾ, ਉਹਨੂੰ ਸੈਲੀਬ੍ਰੇਟ ਨਹੀਂ ਕਰ ਰਿਹਾ ਕਿਉਂਕਿ ਇਹ ਦਿਨ ਚੱਲ ਰਹੇ ਨੇ, ਮੇਰਾ ਮਨ ਨਹੀਂ ਕਰ ਰਿਹਾ। ਤੇ ਮੈਂ ਕੁਝ ਲੋਕਾਂ ਨੂੰ ਬੁਲਾ ਕੇ ਆਰਗੇਨਾਈਜ਼ ਕੀਤੀ ਹੋਈ ਸੀ, ਲੇਕਿਨ ਮੈਂ ਉਹਨੂੰ ਕੈਨਸਲ ਕਰਤੀ 4 ਦਿਨ ਪਹਿਲਾਂ। ਮੈਂ ਕਿਹਾ ਮੈਂ ਨਹੀਂ ਬਣਾਉਣਾ ਕਿਉਂਕਿ ਇਹ ਦਿਨ ਸੈਲੀਬ੍ਰੇਸ਼ਨ ਦੇ ਨਹੀਂ ਹੈ ਸੱਚੀ ਮਾਇਨੇ 'ਚ। ਇਹ ਦਿਨ ਉਹਨਾਂ ਨੂੰ ਯਾਦ ਕਰਕੇ, ਆਪਣੀ ਅੱਖੀਆਂ ਨੂੰ ਨਮ ਕਰਕੇ, ਜਿਗਰ ਨੂੰ ਐਨ ਇਹਨੂੰ ਸੋਚਣਾ ਪੈਣਾ ਕਿ ਆਪਾਂ ਕਿੱਥੇ ਜਾ ਰਹੇ ਹਾਂ, ਆਪਾਂ ਕੀ ਕਰ ਰਹੇ ਹਾਂ, ਆਪਾਂ ਨੇ ਕੀ ਕਰਨਾ ਹੈ। ਆਪਣਾ ਅੱਧਾ ਪੰਜਾਬ ਫੋਰਨ 'ਚ ਚੱਲ ਗਿਆ। ਇਹ ਵਧੀਆ ਗੱਲ ਹੈ, ਕੋਈ ਗੱਲ ਨਹੀਂ, ਜਾ ਰਿਹਾ ਨਾ, ਐਕਸਪੈਂਸ਼ਨ ਹੋ ਰਿਹਾ ਨਾ, ਐਕਸਪੈਂਸ਼ਨ ਹੋ ਰਿਹਾ, ਐਕਸਪੈਂਸ਼ਨ ਹੋ ਰਿਹਾ।
ਪ੍ਰਵਾਸ ਠੀਕ ਹੈ, ਬਿਲਕੁਲ ਬਿਲਕੁਲ।
ਤੇ ਸਿੱਖੀ ਪਹਿਲਾਂ ਸਿਰਫ ਪੰਜਾਬ 'ਚ ਸੀਗੀ, ਹੁਣ ਕੈਨੇਡਾ ਵੀ ਬੋਲਦੀ ਹੈ, ਇੰਗਲੈਂਡ ਵੀ ਬੋਲਦੀ ਹੈ, ਹਰ ਜਗ੍ਹਾ ਬੋਲਦੀ ਹੈ। ਇਹ ਅੱਛੀ ਚੀਜ਼ ਹੈ, ਇਹ ਮਾੜੀ ਨਹੀਂ ਹੈ। ਬੱਚੇ ਪੜ੍ਹ ਕੇ ਜਾ ਰਹੇ ਨੇ, ਕੋਈ ਅਨਪੜ੍ਹ ਤਾਂ ਜਾ ਨਹੀਂ ਰਹੇ, ਪੜ੍ਹੇ ਲਿਖੇ ਜਾ ਰਹੇ ਨੇ, ਪੜ੍ਹ ਰਹੇ ਨੇ, ਇਸੇ ਕਰਕੇ ਪੜ੍ਹ ਰਹੇ ਨੇ। ਪਰ ਆਪਣਾ ਜਿਹੜਾ ਵਜੂਦ ਹੈ ਉਹਨੂੰ ਸਾਂਭ ਕੇ ਵੀ ਆਪਾਂ ਰੱਖਣਾ ਹੈ। ਉੱਥੇ ਵੀ ਪੰਜਾਬੀ ਆਣੀ ਚਾਹੀਦੀ ਸਾਰਿਆਂ ਨੂੰ, ਇੱਥੇ ਵੀ ਪੰਜਾਬੀ ਆਣੀ ਚਾਹੀਦੀ ਆ। ਹੁਣ ਮੈਨੂੰ ਪੰਜਾਬੀ ਘੱਟ ਆਉਂਦੀ ਆ, ਪਰ ਮੈਂ ਕੋਸ਼ਿਸ਼ ਕਰਦਾ ਬੋਲਣ ਦੀ। ਕਿਉਂ? ਕਿਉਂਕਿ ਇਹ ਵੀ ਸਾਡੀ ਬੋਲੀ ਹੈ, ਇਹ ਵੀ ਸਾਡੇ ਪਿਆਰ ਦੀ ਬੋਲੀ ਹੈ, ਸਾਰਿਆਂ ਨਾਲ ਸਾਨੂੰ ਬੋਲਣਾ। ਹਿੰਦੀ ਮੇਰੀ ਮਦਰ ਟੰਗ है, लेकिन मेरी ये भी माँ ही है, मौसी नहीं कह सकता मैं इसको, क्योंकि ये भी लैंग्वेज है। माँ को माँ ही बोला जाता है, माँ को मौसी नहीं बोला जाता। तो ये मैं ऐसी किसी की वो बोलने के लिए, बड़ा करने के लिए हिंदुओं को कि भी ये मेरी माँ बोली है और पंजाबी मेरी मौसी नहीं है। सारी माँ है साहब, माँ तो माँ होती है। ਜਿਹਦੀ ਉਮਰ ਜ਼ਿਆਦਾ ਹੋਗੀ ਉਹ ਮਾਂ ਹੋਗੀ, ਉਹ ਮਾਂ ਹੋਗੀ।
ਠੀਕ ਹੈ, ਬਿਲਕੁਲ ਬਿਲਕੁਲ।
ਤੇ ਇਹ ਵਜੂਦ ਨੂੰ ਸਾਂਭਣ ਦੀ, ਲੜਾਈ ਦੀ ਕੋਈ ਉਹ ਨਹੀਂ ਹੈ।
ਕਨ੍ਹਈਆ ਜੀ, ਕਿਵੇਂ ਯਾਦ ਕਰਦੇ ਹੋ? ਮੈਂ ਜਿਹੜਾ ਤੁਹਾਡਾ ਜਾਗਰਣ ਉਦੋਂ ਦੇਖ ਰਿਹਾ ਸੀ ਵੀਡੀਓ ਕਲਿੱਪ, ਤੁਸੀਂ ਸੇਧ ਦੇ ਰਹੇ ਸੀਗੇ, ਹਨਾ? ਪਰ ਕਿਵੇਂ ਯਾਦ ਕਰਦੇ ਹੋ? ਤੁਸੀਂ ਦੱਸਿਆ ਕਿ ਤੁਸੀਂ ਆਪਦੇ ਬੱਚੇ ਦਾ ਇੱਕ ਨਹੀਂ ਮਨਾ ਰਹੇ, ਹਨਾ?
ਮੈਂ ਜਨਮ ਦਿਨ ਨਹੀਂ
ਇੱਕ ਵੱਡੀ ਚੀਜ਼ ਹੈ ਇਹ, ਅਸੀਂ ਆਪਦੀਆਂ ਪੀੜ੍ਹੀਆਂ ਨੂੰ ਦੇ ਕੇ ਜਾ ਰਹੇ ਹਾਂ।
ਔਰ ਮੈਂ ਸਹੀ ਦੱਸਾਂ, ਉਹ ਮੁੰਡਾ ਮੇਰਾ 4 ਸਾਲ ਦਾ ਹੋਇਆ ਤੇ ਜਦੋਂ 5 ਸਾਲ ਦੇ ਬੱਚੇ ਨੇ ਬਲੀਦਾਨ ਦਿੱਤਾ, ਹਾਂ, ਉਹ ਉਸੇ ਟਾਈਮ 'ਚ ਜਦੋਂ ਠੰਡੇ ਬੁਰਜ 'ਚ ਬੈਠਿਆ ਹੋਊਗਾ, ਰਾਤ ਨੂੰ ਇੱਕ ਗਲਾਸ ਦੁੱਧ, ਇੰਨੇ ਰਾਜਿਆਂ ਦਾ ਮੁੰਡਾ ਤੇ ਇੱਕ ਗਲਾਸ ਦੁੱਧ, ਉਹ ਵੀ ਚੋਰੀ ਛਿਪੇ ਬੰਦਾ ਲੜ ਕੇ ਉਹਨੂੰ ਦੇ ਕੇ ਜਾ ਰਿਹਾ।
ਅੱਛਾ, ਮੋਤੀ ਮਹਿਰਾ ਜੀ।
ਹਾਂ, ਮੋਤੀ ਮਹਿਰ, ਤੇ ਉਹ ਪੀ ਰਹੇ ਨੇ। ਸੋਚ ਕੇ ਦੇਖੋ ਕਿ ਗੁਰੂ ਸਾਹਿਬ ਨੇ ਆਪਣੇ ਬੱਚਿਆਂ ਤੋਂ ਵੀ ਸਾਨੂੰ ਇਹ ਸਮਝਾਇਆ ਕਿ ਵੀ ਮੈਂ ਭਾਵੇਂ ਜੋ ਮਰਜ਼ੀ ਹੈਗਾ, ਪਰ ਜਿਹੜਾ ਸਾਡਾ ਕਰਮ ਹੈ ਉਹ ਸਭ ਤੋਂ ਉੱਪਰ ਹੈ। ਤੇ ਤੁਸੀਂ ਦੇਖੋ ਕਿ 5 ਸਾਲ ਦੇ ਬੱਚੇ ਦੀ ਉਹ ਕੁਰਬਾਨੀ, ਜਦੋਂ ਦੋਵੇਂ ਭਰਾ ਦੀਵਾਰ 'ਚ ਚਿੰਨਿਆ ਗਿਆ ਉਹਨਾਂ ਨੂੰ, ਤਾਂ ਵੱਡੇ ਦੇ ਅੱਖਾਂ 'ਚ ਆਂਸੂ ਆ ਗਏ ਤੇ ਛੋਟੇ ਨੇ ਕਿਹਾ ਕਿ ਵੀਰ ਜੀ ਤੁਸੀਂ ਰੋ ਨਾ, ਇਹ ਤਾਂ ਬਲੀਦਾਨ ਹੈ, ਸ਼ਹਾਦਤ ਹੈ। ਤਾਂ ਵੱਡਾ ਕਹਿੰਦਾ, ਮੈਂ ਇਸ ਲਈ ਨਹੀਂ ਰੋ ਰਿਹਾ ਕਿ ਮੈਨੂੰ ਕੋਈ ਦੁੱਖ ਹੈ, ਮੈਂ ਇਸ ਲਈ ਰੋ ਰਿਹਾ ਕਿ ਤੂੰ ਮੇਥੋਂ ਬਾਅਦ ਚ ਜੰਮਿਆ, ਪਰ ਧਰਮ ਲਈ ਪਹਿਲਾਂ ਤੂੰ ਜਾ ਰਿਹਾ ਹੈ, ਇਸ ਲਈ ਮੈਂ ਰੋ ਰਿਹਾ ਕਿ ਮੇਰੀ ਵਾਰੀ ਪਹਿਲਾਂ ਕਿਉਂ ਨਹੀਂ ਆਈ। ਤੇ ਤੁਸੀਂ ਸੋਚ ਕੇ ਦੇਖੋ, 5 ਸਾਲ 7 ਸਾਲ ਦੇ ਬੱਚੇ ਦੀਵਾਰ 'ਚ ਚੁੰਨ ਗਏ ਤੇ ਅਸੀਂ ਉਹਨਾਂ ਦੀ ਸ਼ਹਾਦਤਾਂ ਨੂੰ ਜੇ ਅਸੀਂ ਯਾਦ ਨਹੀਂ ਕਰ ਸਕਦੇ। 6 ਦਿਨ ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ, ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਭਾਵਨਾ ਲੋਕਾਂ 'ਚ ਜਾਗਰੂਕ ਕਰ ਰਹੇ ਨੇ। ਉਹ ਸਾਰੇ ਲੋਕਾਂ ਨੂੰ ਮੈਂ ਹੱਥ ਜੋੜ ਕੇ ਨਮਨ ਕਰਦਾ ਜਿਹੜੇ ਇਹ 6 ਦਿਨ, ਕਿਉਂਕਿ ਉਹਨਾਂ ਦਾ ਬਲੀਦਾਨ ਧਰਮ ਲਈ ਸੀਗਾ। ਤੇ ਹਿੰਦੂਆਂ ਨੂੰ ਚਾਹੀਦਾ ਕਿ ਵੀ ਇਹ 6 ਦਿਨ ਅਸੀਂ ਸੋਚਣਾ ਚਾਹੀਦਾ ਹੈ। ਅਸੀਂ ਠੀਕ ਹੈ, ਕ੍ਰਿਸਮਸ ਡੇ ਵੀ ਆ ਰਿਹਾ ਹੈ, ਉਹ ਕ੍ਰਿਸਚਨਾਂ ਦਾ ਤਿਉਹਾਰ ਹੈ, ਉਹ ਆਪਾਂ ਮਨਾਉਣਗੇ। ਆਪਣੇ ਕਲਚਰ 'ਚ ਕਿਤੇ ਵੀ ਨਹੀਂ ਹੈ। ਜਦੋਂ ਗੁਰੂ ਸਾਹਿਬ ਹੋਏ ਸੀ, ਉਸ ਟਾਈਮ ਦੇਸ਼ 'ਚ ਕ੍ਰਿਸਚਨ ਸੀਗੇ ਹੀ ਨਹੀਂ। ਜਦੋਂ ਬਾਬਾ ਨਾਨਕ ਸੀਗੇ, ਜਦ ਉਸ ਟਾਈਮ ਕ੍ਰਿਸਚੀਅਨਿਟੀ ਤਾਂ ਹੀ ਨਹੀਂ, ਤਾਂ ਈਸਟ ਇੰਡੀਆ ਕੰਪਨੀ ਬਾਹਰੋਂ ਆਈ। ਅੰਗਰੇਜ਼ ਆਏ ਜਿਨ੍ਹਾਂ ਨੇ ਸਾਨੂੰ ਗੁਲਾਮ ਕੀਤਾ, ਉਹਦੇ ਬਾਅਦ ਕ੍ਰਿਸਚੀਅਨਿਟੀ ਦੇਸ਼ 'ਚ ਆਈ। ਇਹ ਸ਼ਹਾਦਤਾਂ ਜਿਹੜੀਆਂ ਹੋਈਆਂ ਨੇ ਮੁਗਲਾਂ ਦੇ ਜ਼ਮਾਨੇ ਦੀ, ਮੁਗਲਾਂ ਦੇ ਬਾਅਦ ਅੰਗਰੇਜ਼ ਆਏ ਨੇ, ਤੇ ਜਿਹੜੀ ਸ਼ਹਾਦਤਾਂ ਸਾਡੀ ਹੋਈਆਂ, ਉਹ ਇਹਨਾਂ ਤੋਂ ਵੀ ਪਹਿਲਾਂ ਹੋਈਆਂ ਕ੍ਰਿਸਚੀਅਨਿਟੀ ਤੋਂ। ਤੇ ਅੱਜ ਅਸੀਂ 25 ਦਸੰਬਰ ਮਨਾਉਂਦੇ ਆ, ਉਹ ਕ੍ਰਿਸਚੀਅਨਿਟੀ ਹੈ, ਉਹ ਕ੍ਰਿਸਚੀਅਨ ਮਨਾਉਣ, ਵਧੀਆ ਗੱਲ ਹੈ ਸਾਰੇ ਤਿਉਹਾਰ, ਪਰ ਆਪਣਾ ਤਿਉਹਾਰ ਨਹੀਂ ਹੈਗਾ। ਆਪਣਾ ਤਿਉਹਾਰ ਹੈਗਾ ਇਹ ਜਿਹੜੇ ਧਰਮ ਲਈ ਆਪਾਂ ਜਿਨ੍ਹਾਂ ਨੇ ਸ਼ਹਾਦਤ ਸਾਡੇ ਲਈ ਦਿੱਤੀ ਹੈ, ਅਸੀਂ ਉਹਨਾਂ ਨੂੰ ਸਾਂਭੀਏ, ਉਹਨਾਂ ਨੂੰ ਯਾਦ ਕਰੀਏ, ਉਹਨਾਂ ਨੂੰ ਦਿਲ 'ਚ ਵਸਾਈਏ। ਤੇ ਮੈਂ ਥੋੜਾ ਜਿਹਾ ਸਿੱਖਾਂ ਲਈ ਵੀ ਕਹੂੰਗਾ ਕਿ ਨਾ ਇੰਨੇ ਜਲਦੀ ਤੱਤੇ ਨਾ ਹੋਇਆ ਕਰੋ ਬਈ ਹਿੰਦੂਆਂ 'ਚ ਕੋਈ, ਕਿਉਂਕਿ ਉਹਨਾਂ ਨੂੰ ਨੌਲੇਜ ਨਹੀਂ ਹੈ।
ਠੀਕ ਹੈ।
ਹਾਂ, ਗੁਰੂ ਸਾਹਿਬ ਦੀ ਨੌਲੇਜ ਨਹੀਂ ਹੈ, ਕਿਤੇ ਉਹ ਹਲਕੀ ਫੁਲਕੀ ਗਲਤੀ ਜਪਨ 'ਚ ਜਾਂ ਫਿਰ ਕਿਤੇ ਬੋਲਣ 'ਚ। ਹੁਣ ਅੱਧੇ ਤਾਂ ਡਰਦੇ ਰਹਿੰਦੇ ਨੇ, ਅਸੀਂ ਬੋਲਣਾ ਹੀ ਨਹੀਂ ਸਿੱਖੀ ਵਾਸਤੇ, ਪਤਾ ਨਹੀਂ ਕੌਣ ਕਿਤੇ ਨਾਰਾਜ਼ ਨਾ ਹੋ ਜਾਵੇ। ਤਾਂ ਥੋੜੇ ਜਿਹੇ ਮੁਸਕਰਾ ਕੇ, ਕਿਉਂਕਿ ਮੈਂ ਜਿੰਨੇ ਵੀ ਲੋਕਾਂ ਨੂੰ ਮਿਲਿਆ, ਜਿਹੜੇ ਵੀ ਸਿੱਖ ਨੇ, ਸਰਦਾਰ ਨੇ, ਉਹ ਬੜੇ ਹਸਮੁਖ ਨੇ, ਬੜੇ ਹਸਮੁਖ ਨੇ ਤੇ ਬੜੇ ਦਿਲਦਾਰ ਨੇ, ਬੜੇ ਦਲੇਰ ਨੇ। ਬਸ ਇਹੀ ਚਾਹੁੰਦੇ ਹਾਂ ਕਿ ਇਸ ਟਾਈਮ ਨੂੰ ਆਪਾਂ ਸਾਰੇ ਰਲ ਕੇ, ਮਿਲ ਕੇ ਗੁਰੂ ਸਾਹਿਬ ਦੇ ਬੱਚਿਆਂ ਨੂੰ ਯਾਦ ਕਰੀਏ, ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਕਰੀਏ। ਕਿੱਥੇ ਇਦਾਂ ਦੇ ਬਲੀਦਾਨ ਹੋਏ ਕਿ ਇੱਕ ਬੱਚਾ ਆਪਣੇ ਪਿਤਾ ਦੇ ਸਿਰ ਨੂੰ ਲੈ ਕੇ ਦਿੱਲੀ ਤੋਂ ਵਾਪਸ ਆ ਰਿਹਾ ਹੈ? ਕਿਤੇ ਸੁਣਿਆ ਕਿਸੇ ਨੇ? ਕਦੇ ਦੇਖਿਆ ਕਿਸੇ ਨੇ? ਇਹ ਸੋਚਣ ਵਾਲੀ ਗੱਲਾਂ ਨੇ। ਇਹ ਠੀਕ ਹੈ, ਇਹ ਸਾਡੇ ਸਾਹਮਣੇ ਨਹੀਂ ਹੋਏ ਜਾਂ, ਲੇਕਿਨ ਜੋ ਤਨ ਲਾਗੇ ਸੋ ਤਨ ਜਾਣੇ।
ਮਿੱਤਲ ਸਾਹਿਬ, ਤੁਸੀਂ ਜਦੋਂ ਜਗਰਾਤਿਆਂ 'ਚ ਐਦਾਂ ਦੀਆਂ ਗੱਲਾਂ ਕਰਦੇ ਹੋ ਨਾ, ਜਾਗਰਣ ਦੇ ਵਿੱਚ ਤੁਸੀਂ ਗੁਣਗਾਨ ਕਰਦੇ ਹੋ ਪਰਮਾਤਮਾ ਦਾ, ਉਦੋਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਜਾਂ ਵੈਸੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਤੁਹਾਨੂੰ ਤੁਹਾਡੇ ਕੋਈ ਵੀਰ, ਹਿੰਦੂ ਵੀਰ ਇਹ ਨਹੀਂ ਕਹਿੰਦੇ, ਯਾਰ ਤੂੰ ਧਰਮ ਤੋਂ ਬਾਹਰ ਦੀਆਂ ਗੱਲਾਂ ਕਰਦਾ ਹੈ, ਤੂੰ ਇਤਰਾਜ਼ ਨਹੀਂ ਕੋਈ ਪ੍ਰਗਟਾਉਂਦਾ?
नहीं, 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 नहीं। सनातन के अंदर सिखिज्म की बात करना गर्व की बात है, शर्म की बात नहीं है। और सनातन में कोई होकर कोई कहे कि तू सिक्खी की बात करता है और तुझे नहीं करनी चाहिए, तो उससे बड़ा महामूर्ख कोई नहीं है इस धरती पे। मैं कड़े शब्दों में कह रहा हूं, कोई इस बात को सही माने या गलत माने, मुझे उससे कोई लेना देना नहीं, लेकिन शास्त्र आधारित बात करेंगे। गुरु ग्रंथ साहब हमारे लिए जितनी मान्यता है, उतना ही हमारा रामचरित मानस भी है, उतना ही हमारा रामायण भी है। हमारे लिए सिखिज्म को नहीं भूल सकते साहब। मैंने अभी गाया था कि पंजाब सजाया था, पंजाब सजाएंगे, रोटी अपनी लाएंगे, दाल इनकी खाएंगे। हाँ, तो ये चीजें, सिखिज्म कभी भी सनातन से बाहर नहीं सकती।
ਮਿੱਤਲ ਸਾਹਿਬ, ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਕੋਈ ਚੀਜ਼ ਹੋ ਜੇ ਤੁਹਾਡੇ ਅੰਦਾਜ਼ 'ਚ।
ਉਹ ਬੱਚੇ ਕੀ ਸੋਚਦੇ ਹੋਣਗੇ ਜਦੋਂ ਉਹ ਦੀਵਾਰ 'ਚ ਚੁਣ ਗਏ ਹੋਣੇ। ਮੈਨੂੰ ਨਹੀਂ ਲੱਗਦਾ ਕਿ ਮੈਂ ਕੁਝ ਲਿਖ ਸਕਦਾ, ਕਿਉਂਕਿ ਇੰਨਾ ਭਾਰਾ ਦਿਲ ਨਾ ਤਾਂ ਮੇਰਾ, ਮੈਂ ਇਸ ਚੀਜ਼ ਤੇ ਕੁਝ ਸੋਚ ਨਹੀਂ ਸਕਦਾ। ਪਰ ਹਾਂ, ਇੱਕ ਮਾਂ ਲਈ ਕਹਿ ਸਕਦਾ ਵਾਂ ਕਿ ਬਈ ਉਹ ਮਾਂ ਨੂੰ ਪੁਕਾਰਦੇ ਹੋਣਗੇ ਤੇ ਉਹ ਮਾਤਾ ਗੁਜਰੀ ਵੀ ਉੱਤੇ ਠੰਡੇ ਬੁਰਜ ਉਹਨੂੰ ਨਜ਼ਰ ਨਹੀਂ ਆਉਂਦਾ ਹੋਣਾ, ਪਰ ਉਹ ਇਮੇਜਿਨ ਕਰਦੀ ਹੋਣੀ ਵੀ ਕੀ ਹੋ ਰਿਹਾ ਹੈ ਬੀਬੀ ਜੀ। ਤਾਂ ਉਹ ਬੱਚੇ ਵੀ ਸੋਚਦੇ ਹੋਣੇ। ਮਾਂ ਦੱਸ ਦੇ ਵੇ ਤੇਰਾ ਪੁੱਤ ਮੈਂ ਕਿਵੇਂ ਕੁਹਾਵਾਂ, ਮਾਂ ਦੱਸ ਦੇ ਵੇ ਤੇਰਾ ਪੁੱਤ ਮੈਂ ਕਿਵੇਂ ਕੁਹਾਵਾਂ, ਜਦ ਮੈਂ ਰੋਇਆ ਤੂੰ ਵੀ ਮਾਂ ਰੋਈ, ਜਦ ਮੈਂ ਨਾ ਸੋਇਆ ਤੂੰ ਵੀ ਨਾ ਸੋਈ, ਮਾਂ ਦੱਸ ਦੇ ਵੇ ਤੇਰਾ ਪੁੱਤ ਮੈਂ ਕਿਵੇਂ ਕੁਹਾਵਾਂ। ਰੱਬ ਅੱਗੇ ਮੇਰੀ ਆ ਇੱਕੋ ਅਰਦਾਸ ਮਾਂ, ਹਰ ਵੇਲੇ ਰਵਾਂ ਬਸ ਤੇਰੇ ਹੀ ਪਾਸ ਮਾਂ, ਹਰ ਇੱਕ ਜਨਮ ਵਿੱਚ ਤੇਰਾ ਪੁੱਤ ਕੁਹਾਵਾਂ, ਹਰ ਇੱਕ ਜਨਮ ਵਿੱਚ ਤੇਰਾ ਪੁੱਤ ਕੁਹਾਵਾਂ, ਮਾਂ ਦੱਸ ਦੇ ਵੇ ਤੇਰਾ ਪੁੱਤ ਮੈਂ ਕਿਵੇਂ ਕੁਹਾਵਾਂ। ਇਹ ਅੱਜ ਦੇ ਲੋਕੀ ਮਾਤਾ ਗੁਜਰੀ ਨੂੰ ਪੁੱਛਦੇ ਨੇ ਕਿ ਦੱਸ ਦੋ ਕਿਵੇਂ ਕੁਹਾਈਏ, ਕਿਉਂਕਿ ਸਾਡੇ ਕਰਮ ਏਦਾਂ ਦੇ ਨਹੀਂ ਹੈਗੇ ਕਿ ਤੁਹਾਡੇ ਅਸੀਂ ਪੁੱਤ ਕੁਹਾਈਏ। ਹਾਂ, ਥੋੜੇ ਬਹੁਤ ਕਰ ਜਾਈਏ, ਬਲੀਦਾਨ ਨਹੀਂ ਦੇਣੇ ਅਸੀਂ। ਉਹ ਟਾਈਮ ਨਹੀਂ ਹੈ ਕਿ ਸਾਨੂੰ ਕੋਈ ਬਲੀਦਾਨ ਦੇਣਾ ਪਊਗਾ। ਇਹ ਸਿਰਫ ਜਾਗਰੂਕਤਾ ਦਾ ਸਮੇਂ ਹੈ ਕਿ ਆਪਾਂ ਆਪਣੇ ਧਰਮ ਨੂੰ ਛੱਡ ਕੇ ਦੂਜੇ ਧਰਮ ਦੀ ਗੱਲ ਕਰੀਏ। ਅਪਣਾਉਣ ਵਾਲੀ ਕੋਈ ਏਦਾਂ ਦੀ ਗੱਲ ਨਹੀਂ, ਸਾਰੇ ਧਰਮ ਸੱਚਾਈ ਹੀ ਦੱਸਦੇ ਨੇ। ਪਰ ਜਿਹੜਾ ਰੂਪ ਵੇਸ਼ਭੂਸ਼ਾ ਸਾਨੂੰ ਸਾਡੇ ਪ੍ਰਮਾਤਮਾ ਵੱਲੋਂ ਮਿਲੀ ਹੈ, ਜਿਵੇਂ ਤੁਹਾਨੂੰ ਪੱਗ ਮਿਲੀ ਹੈ, ਦਾੜ੍ਹੀ ਮਿਲੀ ਹੈ, ਸਾਨੂੰ ਰਾਮ ਜੀ ਵੱਲੋਂ ਭਗਵਾ ਵਸਤਰ ਮਿਲਿਆ ਹੈ, ਇਦਾਂ ਚੱਲਣਾ, ਸਾਨੂੰ ਜਿਹੜੀ ਸ਼ਾਸਤਰਾਰਥ ਸਮਝ ਆਉਂਦੀ ਹੈ, ਉਹ ਅਸੀਂ ਲੈ ਕੇ ਚੱਲੀਏ, ਉਹਨੂੰ ਛੱਡੀਏ ਨਾ। ਉਹਨੂੰ ਜੇ ਅਸੀਂ ਜਨਮੇ ਹਾਂ ਜਲਨ ਵਾਸਤੇ, ਤਾਂ ਫਿਰ ਜਦੋਂ ਮਰੀਏ ਤਾਂ ਫਿਰ ਜਲ ਕੇ ਹੀ ਮਰੀਏ, ਦਬ ਕੇ ਨਾ ਮਰੀਏ।
ਬਹੁਤ ਬਹੁਤ ਧੰਨਵਾਦ। ਸੋ ਕਨ੍ਹਈਆ ਮਿੱਤਲ, ਇਹਨਾਂ ਨੇ ਆਪਣੇ ਤਰੀਕੇ ਦੇ ਨਾਲ ਇਹਨਾਂ ਸ਼ਹੀਦੀਆਂ ਨੂੰ ਯਾਦ ਰੱਖਿਆ ਹੋਇਆ, ਆਪਣੀ ਅਗਲੀ ਪੀੜ੍ਹੀ ਤੱਕ ਵੀ ਲੈ ਕੇ ਜਾ ਰਹੇ ਨੇ। ਤੇ ਖਾਸ ਤੌਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਭਾਰਤ ਦੀ ਖੂਬਸੂਰਤੀ ਹੈ ਕਿ ਇੱਥੇ ਹਰ ਕੋਈ ਰਲ ਮਿਲ ਕੇ ਰਹਿੰਦਾ ਆ। ਬੇਸ਼ੱਕ ਸਾਜ਼ਿਸ਼ਾਂ ਹੁੰਦੀਆਂ ਨੇ, ਉਹ ਸਾਜ਼ਿਸ਼ਾਂ ਨੂੰ ਨਜ਼ਰਅੰਦਾਜ਼ ਕਰਕੇ ਉਹਨਾਂ ਤੋਂ ਪਰਾਂ ਹੋ ਕੇ ਹੀ ਇਸ ਸੱਭਿਆਚਾਰਕ ਸਾਂਝ ਨੂੰ, ਇਸ ਭਾਈਵਾਲਕ ਜਿਹੜੀ ਸਾਂਝ ਹੈ, ਉਹਨੂੰ ਕਾਇਮ ਰੱਖਣਾ ਚਾਹੀਦਾ ਹੈ। ਤੇ ਵਜੂਦ ਦੀ ਗੱਲ ਹੁੰਦੀ ਹੈ ਕਿ ਵਜੂਦ ਬਣ ਗਿਆ, ਉਸ ਵਜੂਦ ਨੂੰ ਸਾਂਭਣ ਦੀ ਲੋੜ ਹੈ। ਮੈਂ ਸੁਰਖਾਬ ਆਪਣੇ ਸਹਿਯੋਗੀ ਜੱਸੀ ਦੇ ਨਾਲ Rozana Spokesman, ਚੰਡੀਗੜ੍ਹ।